ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਕਰਨ ਲੱਗੇ ਆਪਾਂ Afghani salwar ਦੀ ਕਟਿੰਗ। Afghani salwar ਦੀ ਕਟਿੰਗ ਆਪਾਂ ਦੋ ਤਰੀਕਿਆਂ ਨਾਲ ਕਰਦੇ ਹਾਂ। ਇੱਕ ਤਾਂ ਜਿਹਦੇ ਆਪਾਂ ਚਾਰੇ ਪੱਲੇ ਇਕੱਠੇ ਕੱਟਦੇ ਹਾਂ, ਇੱਕ ਤਾਂ ਉਹ ਤਰੀਕਾ ਹੁੰਦਾ, ਇੱਕ ਆਪਾਂ ਜਿਵੇਂ ਆਪਾਂ ਪੈਂਟ ਪਲਾਜ਼ੋ ਦੀ ਕਟਿੰਗ ਕਰਦੇ ਹਾਂ, ਜਿਵੇਂ ਅਲੱਗ-ਅਲੱਗ ਪੱਲੇ, ਪਹਿਲਾਂ ਫਰੰਟ ਵਾਲੇ ਦੋ ਪੱਲੇ ਕੱਟੇ ਜਾਂਦੇ, ਇਸ ਤੋਂ ਬਾਅਦ ਬੈਕ ਪੱਲੇ ਕੱਟੇ ਜਾਂਦੇ ਆ। ਇਹ ਆਪਾਂ ਕਰਾਂਗੇ ਚਾਰੇ ਪੱਲਿਆਂ ਦੀ ਇਕੱਠੀ ਕਟਿੰਗ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਇੱਥੇ ਦੋ ਦੋ ਇੰਚ ਛੱਡ ਕੇ ਇਹ ਆਪਾਂ ਇਲਾਸਟਿਕ 'ਚ ਪਾਵਾਂਗੇ। ਇਲਾਸਟਿਕ ਵਾਸਤੇ ਦੋ ਦੋ ਇੰਚ ਛੱਡਾਂਗੇ, ਠੀਕ ਹੈ। ਤੇ ਇਸ ਤੋਂ ਬਾਅਦ ਆਪਾਂ ਰੱਖਾਂਗੇ ਜਿੰਨੇ ਵੀ ਉਹ ਕਸਟਮਰ ਦੀ ਮਤਲਬ ਹਿੱਪ ਹੁੰਦੀ ਆ, ਮਤਲਬ ਟੋਟਲ ਜਿੰਨੀ ਹੁੰਦੀ ਆ, ਆਪਾਂ ਇੱਥੇ ਰੱਖਾਂਗੇ ਨੌ ਤੇ ਨੌ ਅਠਾਰਾਂ, ਅਠਾਰਾਂ ਤੇ ਅਠਾਰਾਂ ਛੱਤੀ, ਛੱਤੀ ਇੰਚ ਉਹਦਾ ਆਪਾਂ ਚੌਥਾ ਹਿੱਸਾ ਕਰ ਲਾਂਗੇ, ਛੱਤੀ ਦਾ ਆ ਜਾਊਗਾ ਨੌ ਇੰਚ, ਉਹਦੇ ਵਿੱਚ ਆਪਾਂ ਕਰਾਂਗੇ ਦੋ ਇੰਚ ਐਡ, ਤਾਂ ਆਪਾਂ ਇੱਥੇ ਰੱਖਾਂਗੇ ਗਿਆਰਾਂ ਇੰਚ, ਠੀਕ ਹੈ। ਇਸ ਤੋਂ ਬਾਅਦ ਰੱਖਾਂਗੇ ਆਪਾਂ ਇੱਥੇ ਝੋਲੀ ਰੱਖਾਂਗੇ ਆਪਾਂ ਗਿਆਰਾਂ ਇੰਚ ਦੀ, ਇੱਥੋਂ ਵੀ ਸੇਮ ਆਪਾਂ ਗਿਆਰਾਂ ਇੰਚ। ਝੋਲੀ ਇਹਨਾਂ ਦੀ ਹੈਗੀ ਸੀਗੀ ਸਾਢੇ ਗਿਆਰਾਂ, ਆਪਾਂ ਹਾਫ ਇੰਚ ਘਟਾ ਕੇ ਰੱਖੀ ਆ ਗਿਆਰਾਂ ਇੰਚ। ਇਸ ਤੋਂ ਬਾਅਦ ਆਪਾਂ ਢਾਈ ਦਾ ਪਾਵਾਂਗੇ ਇੱਥੇ ਪੱਟ, ਢਾਈ ਦਵਾਵਾਂਗੇ। ਜੇ ਪਰਸਨ ਹੈਲਦੀ ਹੈ ਤੁਸੀਂ ਤਿੰਨ ਦਾ ਵੀ ਪਾ ਸਕਦੇ ਹੋ, ਤੇ ਜੇ ਪਤਲਾ ਬੰਦਾ ਤੁਸੀਂ ਦੋ ਦਾ ਹੀ ਪਾ ਸਕਦੇ ਹੋ। ਇਸ ਤੋਂ ਬਾਅਦ ਆਪਾਂ ਹਲਕੀ ਜਿਹੀ ਇਹਨੂੰ ਗੁਲਾਈ ਦੇ ਦਾਂਗੇ, ਜ਼ਿਆਦਾ ਨਹੀਂ ਦਿੰਦੇ, ਹਲਕੀ ਦੇਵਾਂਗੇ। ਇਸ ਤੋਂ ਬਾਅਦ ਜਿੰਨੀ ਵੀ ਉਹਨਾਂ ਦੀ ਲੰਬਾਈ ਆ ਉਹਦੇ ਵਿੱਚ ਆਪਾਂ ਦੋ ਇੰਚ ਘਟਾਵਾਂਗੇ। ਇਹਦੇ ਬੱਤੀ ਸੀ, ਆਪਾਂ ਤੀਹ ਰੱਖੀ ਆ, ਤੀਹ ਰੱਖੀ ਆ। ਉਸ ਤੋਂ ਬਾਅਦ ਆਪਾਂ ਹਾਫ ਹਾਫ ਇੰਚ ਐਕਸਟਰਾ ਰੱਖਣਾ, ਆਪਣਾ ਸਿਲਾਈ ਜਾਊਗਾ, ਠੀਕ ਹੈ। ਇਸ ਤੋਂ ਬਾਅਦ ਜਿੰਨੀ ਤੁਸੀਂ ਮੂਹਰੀ ਰੱਖਣੀ ਆ ਉਹਦੇ ਵਿੱਚ ਆਪਾਂ ਕਰਾਂਗੇ, ਜਿਵੇਂ ਆਪਾਂ ਮੈਂ ਛੇ ਮੂਹਰੀ ਰੱਖਣੀ ਆ ਤਾਂ ਆਪਾਂ ਉਹਦਾ ਕਰਾਂਗੇ ਡਬਲ, ਬਾਰਾਂ ਆ ਗਿਆ। ਤੇ ਬਾਰਾਂ ਵੈਸੇ ਤਾਂ ਆਪਾਂ ਮੈਕਸਿਮਮ ਬਾਰਾਂ ਹੀ ਰੱਖਦੇ ਹੁੰਦੇ ਆ, ਜੇ ਤੁਸੀਂ ਜ਼ਿਆਦਾ ਰੱਖਣਾ ਉਸ ਤੋਂ ਬਾਅਦ ਰੱਖ ਸਕਦੇ। ਇਹਦੇ ਵਿੱਚ ਮੈਂ ਡੇਢ ਇੰਚ ਜ਼ਿਆਦਾ ਰੱਖੂੰ ਕਿਉਂਕਿ ਇਹਦੇ ਵਿੱਚ ਬਲ ਥੋੜ੍ਹੇ ਜਿਹੇ ਵੱਧ ਪਾਉਣੇ ਆ, ਇਸ ਕਰਕੇ। ਉਸ ਤੋਂ ਬਾਅਦ ਆਪਾਂ ਇਸ ਨੂੰ ਮਿਲਾ ਦਾਂਗੇ। ਇੱਥੇ ਆਪਾਂ ਰੱਖਾਂਗੇ ਦੋ ਇੰਚ ਡਾਊਨ, ਕਿਉਂਕਿ ਜਦੋਂ ਆਪਾਂ Afghani salwar ਪਾਉਂਦੇ ਆ ਤਾਂ ਉਹ ਵਾਲਾ ਆਪਣੇ ਜਦੋਂ ਆਹ ਵਾਲੀ ਸਿਲਾਈ ਹੁੰਦੀ ਹੈ ਨਾ ਵਿਚਕਾਰਲੀ, ਇਹ ਆਪਾਂ ਨੂੰ ਐਂ ਚੱਕੀ ਜਾਂਦੀ ਜਦੋਂ ਆਪਾਂ ਪਾਉਂਦੇ ਆ ਐਵੇਂ ਕਰਕੇ। ਇਸ ਕਰਕੇ ਆਪਾਂ ਜਿਹੜੀ ਇੱਧਰਲਾ ਸਾਈਡ ਹੈ, ਜਿਹੜੀ ਸਿਲਾਈ ਵਾਲੀ ਸਾਈਡ ਹੈ ਵਿਚਕਾਰਲੀ, ਉੱਥੋਂ ਆਪਾਂ ਰੱਖਾਂਗੇ ਦੋ ਇੰਚ ਡਾਊਨ, ਠੀਕ ਹੈ। ਤੇ ਆਪਾਂ ਉਹ ਇਹਦੇ ਨਾਲ ਮਿਲਾ ਦਾਂਗੇ ਐਵੇਂ ਕਰਕੇ, ਠੀਕ ਹੈ। ਇਸ ਤੋਂ ਬਾਅਦ ਆਪਾਂ ਕਟਿੰਗ ਕਰ ਦਾਂਗੇ।
ਆਪਾਂ ਪਿਛਲੇ ਆਪਾਂ ਜਿਹੜੇ ਪੱਲਾ ਆਪਾਂ ਵੱਡਾ ਰੱਖਦੇ ਹੁੰਦੇ ਨਾ, ਆਹ ਮੂਹਰਲਾ ਆਪਾਂ ਪੱਲਾ ਚੱਕ ਕੇ ਰੱਖਤਾ। ਇਸ ਤੋਂ ਬਾਅਦ ਆਪਾਂ ਇਸ ਨੂੰ ਇੱਥੇ ਆਪਾਂ ਇੱਕ ਕੱਪੜਾ ਘੱਟ ਸੀ, ਆਪਾਂ ਇਸ ਕਰਕੇ ਜੁਆਇੰਟ ਲਾਵਾਂਗੇ, ਠੀਕ ਹੈ। ਆਪਾਂ ਇਸ ਦੇ ਬਰਾਬਰ ਰੱਖਾਂਗੇ ਐਵੇਂ। ਇੱਥੋਂ ਪਾਵਾਂਗੇ ਆਪਾਂ ਡੇਢ ਇੰਚ, ਜਿਹੜੀ ਪਿਛਲਾ ਪੱਲਾ ਆਪਾਂ ਉਹ ਡੇਢ ਇੰਚ ਜ਼ਿਆਦਾ ਰੱਖਣਾ ਝੋਲੀ ਪਾਸੋਂ, ਤੇ ਇੱਥੋਂ ਆਪਾਂ ਪੂਰਾ ਉਵੇਂ ਦੇ ਉਵੇਂ ਕੱਟਣਾ ਇੰਨਾ, ਇਹਨੂੰ ਐ ਮਿਲਾ ਦਾਂਗੇ। ਕਿਉਂਕਿ ਜਦੋਂ ਆਪਾਂ ਆਪਾਂ ਜਦੋਂ ਬੈਠਦੇ ਹਾਂ ਉਦੋਂ ਆਪਣਾ ਝੋਲੀ ਮਤਲਬ ਆਹ ਝੋਲੀ ਆਪਣੀ ਖਿੱਚੀ ਜਾਂਦੀ ਹੈ ਨਾ, ਇਸ ਕਰਕੇ ਆਪਾਂ ਜਿਹੜਾ ਪਿਛਲਾ ਪੱਲਾ ਆਪਾਂ ਵੱਧ ਰੱਖਦੇ ਹੁੰਦੇ ਹਾਂ। ਜੇ ਕੋਈ ਹੈਲਦੀ ਪਰਸਨ ਆ, ਤੁਸੀਂ ਢਾਈ ਵੀ ਤੇ ਤਿੰਨ ਵੀ ਤੇ ਸਾਢੇ ਤਿੰਨ ਵੀ ਕਰ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਆਪਾਂ ਕਟਿੰਗ ਕਰ ਦਾਂਗੇ।